ਨੁਕਸਾਨ। ਉਹ ਅੱਗਾਂ ਨੂੰ ਲਗਾਕੇ ਪੁੱਛਦੇ, ਉਹ ਅੱਗਾਂ ਨੂੰ ਲਗਾਕੇ ਪੁੱਛਦੇ, ਕਿੰਨਾ ਹੋਇਆ ਨੁਕਸਾਨ ਕੰਬਖਤੋ? ਕਿਉਂ ਚੁੱਪ ਚਾਪ ਝੁਲਸ ਰਹੇ, ਕੁਝ ਬੋਲਕੇ ਹੀ ਦੱਸ ਦਉ ਦਰੱਖਤੋ। ਕਿਉਂ ਚੁੱਪ ਚਾਪ ਝੁਲਸ ਰਹੇ, ਕੁਝ ਬੋਲਕੇ ਹੀ ਦੱਸ ਦਉ ਦਰੱਖਤੋ। ਫਸਲਾਂ ਦੇ ਕੋਲ ਖੜ੍ਹੇ ਸੀ, ਇਹੀ ਸੀ ਗੁਨਾਹ ਜੋ ਕਰਾਇਆ। ਸੋਚਿਆ ਸੀ ਬੂਰ ਪੈਣਗੇ, ਸਭ ਰਹਿ ਗਿਆ ਧਰਿਆ ਧਰਾਇਆ। ਇਹ ਧਰਤੀ ਤਾਂ ਸਾਡੀ ਹੀ ਰਹਿਣੀ, ਇਹ ਧਰਤੀ ਤਾਂ ਸਾਡੀ ਹੀ ਰਹਿਣੀ, ਉਹ ਲਾ ਦਿੰਦੇ ਨੇ ਤੀਲੀ ਕਿਹੜੇ ਹੱਕ ਤੋਂ? ਕਿਉਂ ਚੁੱਪ ਚਾਪ ਝੁਲਸ ਰਹੇ, ਕੁਝ ਬੋਲਕੇ ਹੀ ਦੱਸ ਦਉ ਦਰੱਖਤੋ। ਇਕੱਲੇ ਸਾਡੇ ਪੱਤੇ ਨਹੀਂ ਸੜੇ, ਇਕੱਲੇ ਸਾਡੇ ਪੱਤੇ ਨਹੀਂ ਸੜੇ, ਤੁਸੀਂ ਸਾੜ ਲਏ ਨੇ ਆਪਣੇ ਹੀ ਸਾਹ। ਉਹਨਾਂ ਪੰਛੀਆਂ ਤੋਂ ਪੁੱਛ ਤੂੰ ਜਰਾ, ਜੋ ਰਹਿੰਦੇ ਨਿੱਤ ਇੱਥੇ ਬਹਿ ਕੇ ਚਹਿਚਹਾ। ਜੋ ਨਿੱਕੇ ਬੋਟ ਮਚੇ ਆਲ੍ਹਣੇ, ਜੋ ਨਿੱਕੇ ਬੋਟ ਮਚੇ ਆਲ੍ਹਣੇ, ਹੰਝੂ ਡਿੱਗਿਆ ਨਾ ਕਿਉਂ ਤੇਰੀ ਅੱਖ ਤੋਂ? ਕਿਉਂ ਚੁੱਪ ਚਾਪ ਝੁਲਸ ਰਹੇ, ਕੁਝ ਬੋਲਕੇ ਹੀ ਦੱਸ ਦਉ ਦਰੱਖਤੋ। ਛਾਵਾਂ ਦੇ ਸਰੋਤ ਮਾਰ ਲਏ, ਛਾਵਾਂ ਦੇ ਸਰੋਤ ਮਾਰ ਲਏ, ਹੁਣ ਭਾਲਦੇ ਹੋ ਠੰਡੀਆਂ ਹਵਾਵਾਂ। ਬੱਦਲ ਵੀ ਜਿਨ੍ਹਾਂ ਸੱਦਣੇ, ਉਹ ਬਚਿਆ ਦਰੱਖਤ ਟਾਵਾਂ ਟਾਵਾਂ। ਉਡੀਕੀਂ ਨਾ ਬਾਰਿਸ਼ ਬੇਲੀਆ, ਉਡੀਕੀਂ ਨਾ ਬਾਰਿਸ਼ ਬੇਲੀਆ, ਤੂੰ ਕਰ ਲੈ ਯਤਨ ਚਾਹੇ ਲੱਖ ਤੋਂ। ਕਿਉਂ ਚੁੱਪ ਚਾਪ ਝੁਲਸ ਰਹੇ, ਕੁਝ ਬੋਲਕੇ ਹੀ ਦੱਸ ਦਉ ਦਰੱਖਤੋ। ਅਜੇ ਗਰਮੀ ਤਾਂ ਹੋਰ ਵਧਣੀ, ਅਜੇ ਗਰਮੀ ਤਾਂ ਹੋਰ ਵਧਣੀ, ਤੁਸੀਂ ਫੂਕੋ ਹੁਣ ਏਸੀਆਂ ਤੇ ਪੈਸੇ। ਮੁਫ਼ਤ ਦੀ ਪਚੇ ਭੱਲ ਨਾ, ਕੀ ਕਹੀਏ ਕਾਰਨਾਮੇ ਐਸੇ ਐਸੇ। ਬਣਾ ਲਓ ਹੁਣ ਬਿਜਲੀ ਦੇ ਸ਼ਮਸ਼ਾਨ, ਬਣਾ ਲਓ ਹੁਣ ਬਿਜਲੀ ਦੇ ਸ਼ਮਸ਼ਾਨ, ਅਸੀਂ ਫੂਕਣਾ ਕੀ ਤੁਹਾਨੂੰ ਕਿਹੜੇ ਪੱਖ ਤੋਂ? ਕਿਉਂ ਚੁੱਪ ਚਾਪ ਝੁਲਸ ਰਹੇ, ਕੁਝ ਬੋਲਕੇ ਹੀ ਦੱਸ ਦਉ ਦਰੱਖਤੋ। ਦਾਅਵੇ ਕਰੇ ਜੋ ਵੀ ਮਰਜ਼ੀ, ਤੁਸੀਂ ਮੰਨਦੇ ਨਾ ਰੱਬ ਕੁਦਰਤ ਨੂੰ।
ਦਾਅਵੇ ਕਰੇ ਜੋ ਵੀ ਮਰਜ਼ੀ, ਤੁਸੀਂ ਮੰਨਦੇ ਨਾ ਰੱਬ ਕੁਦਰਤ ਨੂੰ। ਲੂਹੇ ਪੱਤੇ ਦੇਖ ਇਕਬਾਲ, ਰੱਬ ਦੇਖਦਾ ਨਾ ਹੋਊ ਹਰਕਤ ਨੂੰ। ਹੁਣ ਬੋਲਾਂ ਕੀ ਤੂੰ ਆਪ ਦੇਖ ਲੈ, ਹੁਣ ਬੋਲਾਂ ਕੀ ਤੂੰ ਆਪ ਦੇਖ ਲੈ, ਰੱਬ ਸੜਦਾ ਹੈ ਸਾਹਮਣੇ ਪ੍ਰਤੱਖ ਤੋਂ। ਕਿਉਂ ਚੁੱਪ ਚਾਪ ਝੁਲਸ ਰਹੇ? ਕੁਝ ਬੋਲਕੇ ਹੀ ਦੱਸ ਦਓ ਦਰੱਖਤੋ, ਕਿਉਂ ਚੁੱਪ ਚਾਪ ਝੁਲਸ ਰਹੇ? ਕੁਝ ਬੋਲਕੇ ਹੀ ਦੱਸ ਦਓ ਦਰੱਖਤੋ।